ਚੋਰੀ ਚੋਰੀ ਨਿਕਲ ਕੇ ਨਾ ਅਸੀਂ ਰੋਜ਼ ਸੈਰ ਕਰਨ ਆਈਦਾ ਦੋਸਤੋ, ਰੋਜ਼ ਚੋਰੀ ਨਿਕਲੀਦਾ, ਆਸੇ-ਪਾਸੇ ਦੇਖ ਕੇ ਨਿਕਲੀਦਾ। ਪਤਾ ਕਿਹਨਾਂ ਤੋਂ ਆ? ਤੁਹਾਨੂੰ ਮੈਂ ਦਿਖਾਨੀ ਆ ਅੱਗੇ ਜਾ ਕੇ, ਰੁਕ ਜਾਓ ਇੱਕ ਮਿੰਟ। ਇੰਨਾ ਲੁਕਣ ਦਾ, ਲੁਕ ਲੁਕ ਕੇ ਕਿਸੇ ਦੇ ਘਰਾਂ ਦੇ ਕੋਲ ਨੂੰ ਵੜ ਵੜ ਕੇ ਆਉਣ ਦਾ ਕੀ ਫਾਇਦਾ ਹੋਇਆ? ਭਾਲੂ, ਇੱਧਰ ਆਈ ਭਾਲੂ, ਆਹ ਦੇਖ। ਇਹਨਾਂ ਤੋਂ ਇਹਨਾਂ ਤੋਂ ਪਤਾ ਨਹੀਂ ਇਹਨੂੰ ਕਿੱਥੋਂ ਪਤਾ ਲੱਗ ਜਾਂਦਾ ਵੀ ਬਸ ਸੈਰ ਕਰਨ ਦਾ ਟਾਈਮ ਹੋ ਗਿਆ, ਆਉਣ ਵਾਲੀਆਂ ਆ। ਵੈਸੇ ਦਿੱਕਤ ਤਾਂ ਕੋਈ ਨਹੀਂ ਹੈਗਾ ਵੀ ਡੋਗੀ ਨੂੰ ਨਾਲ ਲੈ ਕੇ ਜਾਣ ਨੂੰ ਸੈਰ ਦੇ ਉੱਤੇ, ਪਰ ਪਤਾ ਕੀ ਸਭ ਤੋਂ ਵੱਡੀ ਜਿਹੜੀ ਇਹਦੀ ਇੱਕ ਬੁਰੀ ਆਦਤ ਆ ਡੋਗ ਦੀ ਵੀ ਨਾ, ਜਦੋਂ ਵੀ ਸੈਰ ਕਰਨ ਜਾਣਾ ਨਾ, ਇੱਕ ਇਹਨੂੰ ਨਾ ਬੁਲਟ ਮੋਟਰਸਾਈਕਲ ਬਿਲਕੁਲ ਨਹੀਂ ਪਸੰਦ। ਜਦੋਂ ਵੀ ਕੋਈ ਬੁਲਟ ਵਾਲਾ ਬੁਲਟ ਵਾਲਾ ਆਉਂਦਾ ਆ, ਮੋਟਰਸਾਈਕਲ ਵਾਲਾ, ਇਹ ਨਾ ਉਹਦੇ ਪਿੱਛੇ ਪਿੱਛੇ ਦੌੜ ਪੈਂਦਾ ਆ, ਪੈ ਜਾਂਦਾ ਉਹਨੂੰ। ਤੇ ਇੱਕ ਦਿਨ ਤਾਂ ਹਸਬੈਂਡ ਵਾਈਫ ਹੀ ਸੀਗੇ ਤੇ ਵਾਈਫ ਉਹਦੇ ਪਿੱਛੇ ਬੈਠੀ, ਉਹਦੀ ਭਰਾਵਾ ਦੀ ਲੱਤ ਫੜਨ ਲੱਗਾ ਸੀਗਾ। ਮੈਂ ਕਿਹਾ ਇਹ ਤਾਂ ਕਿਸੇ ਦਿਨ ਜ਼ਰੂਰ ਸਾਡੇ ਜੁੱਤੀਆਂ ਪਵਾਊਗਾ, ਵੀ ਹੁਣ ਲੋਕਾਂ ਨੇ ਕਹਿਣਾ ਵੀ ਸ਼ਾਇਦ ਇਹਨਾਂ ਨੇ ਰੱਖਿਆ ਹੋਣਾ ਆ, ਵੀ ਤਾਂ ਇਹ ਵੀ ਇਹਨਾਂ ਦੇ ਨਾਲ ਨਾਲ ਤੁਰਿਆ ਹੋਇਆ ਆ। ਉਹਦੀ ਆਦ ਉਹ ਰੱਖਿਆ ਹੋਇਆ ਨਹੀਂ ਹੈਗਾ, ਉੱਦਾਂ ਗਲੀ ਦੇ ਵਿੱਚ ਰਹਿੰਦਾ ਆ, ਰੋਟੀ ਰੂਟੀ ਪਾ ਦਈਦੀ ਆ, ਪਰ ਉਹਦੀ ਆਦਤ ਆ ਜਦੋਂ ਵੀ ਗਲੀ ਦੇ ਵਿੱਚੋਂ ਕੋਈ ਵੀ ਬਾਹਰ ਜਾਂਦਾ ਆ ਨਾ, ਖੇਤਾਂ ਨੂੰ ਗਿਆ, ਸੈਰ ਕਰਨ ਗਿਆ, ਉਹਨੇ ਨਾ ਨਾਲ ਸਾਡੇ ਜਾਣਾ ਹੀ ਜਾਣਾ ਆ। ਤੇ ਜਦੋਂ ਅਸੀਂ ਦੂਜੇ ਪਿੰਡ ਤੱਕ ਸੈਰ ਕਰਨ ਜਾਣਾ, ਫਿਰ ਉੱਥੇ ਜਾ ਕੇ ਉੱਥੇ ਦੇ ਜਿਹੜੇ ਕੁੱਤੇ ਹੁੰਦੇ ਆ ਉਸ ਪਿੰਡ ਦੇ, ਉੱਥੇ ਉਹ ਇਹਨੇ ਉਹਨਾਂ ਨਾਲ ਇੱਦਾਂ ਲੜਨਾ ਨਾ ਜਿੱਦਾਂ ਵੱਟ ਦਾ ਰੌਲਾ ਚੱਲਦਾ ਹੁੰਦਾ। ਇਹਦਾ ਪਤਾ ਨਹੀਂ ਇਹਨੇ ਕਿਹੜੀ ਜ਼ਮੀਨ ਆ ਜਿਹੜੀ ਵੀ ਵੰਡਵਾਣੀ ਆ, ਵੀ ਹਾਂ ਹੁਣੀ ਸਾਡੀ ਜ਼ਮੀਨ ਵੰਡ ਕੇ ਦਿਓ, ਇੱਦਾਂ ਲੜਦਾ ਇਹ ਜਾ ਕੇ। ਇਸ ਕਰਕੇ ਇਹਨੂੰ ਲਿਜਾਂਦੇ ਹੋਏ ਇੰਨਾ ਡਰ ਲੱਗਦਾ ਨਾ, ਹਰ ਵਾਰ ਹਰ ਰੋਜ਼ ਹੀ ਲੁਕ ਲੁਕ ਕੇ ਆਈਦਾ ਵੀ ਹਾਂ ਪਹਿਲਾਂ ਦੇਖੋ ਮੂਹਰੇ ਹੈ ਤਾਂ ਨਹੀਂ ਡੋਗੀ, ਵੀ ਮੂਹਰੇ ਭਾਲੂ ਨਾ ਹੋਵੇ, ਫਿਰ ਅਸੀਂ ਇੱਕ ਪਾਸੇ ਨੂੰ ਹੋ ਕੇ ਚੱਲ ਜਾਵਾਂਗੇ। ਜੇ ਸੜਕ ਵੱਲ ਦੇਖੀਏ ਵੀ ਸੜਕ ਵੱਲ ਨਹੀਂ ਹੈਗਾ, ਵੀ ਚੱਲ ਗਲੀ 'ਚ ਨੂੰ ਲੰਘ ਜਾਵਾਂਗੇ ਚੋਰੀ ਚੋਰੀ। ਜੇ ਗਲੀ ਵੱਲ ਦੇਖੀਏ ਵੀ ਚੱਲ ਗਲੀ ਵੱਲ ਬੈਠਿਆ ਆ, ਵੀ ਚੱਲ ਸੜਕ 'ਚ ਨੂੰ ਲੰਘ ਜਾਂਦੇ ਚੋਰੀ ਚੋਰੀ। ਪਰ ਫਿਰ ਵੀ ਇਹਨੂੰ ਪਤੰਦਰ ਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਜਾਂਦਾ ਹੈ, ਪਤਾ ਨਹੀਂ ਪੈਰਾਂ ਦੀ ਸਮੈਲ ਇਹਨੂੰ ਆ ਜਾਂਦੀ ਹੈ ਸਾਡੇ ਤੁਰਨ ਦੀ, ਵੀ ਉਹੀ ਜਾਂਦੀ ਪਈ, ਇਹਦੇ ਕੰਨ ਕੁੰਨ 'ਚ ਆਵਾਜ਼ ਪੈ ਜਾਂਦੀ ਹੋਣੀ ਵੀ ਉਹੀ ਜਾਂਦੀਆਂ ਪਈਆਂ ਸੈਰ ਕਰਨ, ਵੀ ਪਿੱਛੋਂ ਹੀ ਆ ਜਾਂਦਾ ਹੁੰਦਾ ਆ। ਪਤਾ ਨਹੀਂ ਕਿ ਪਤਾ ਹੀ ਨਹੀਂ ਲੱਗਦਾ ਹੁੰਦਾ, ਬਾਅਦ 'ਚ ਹੀ ਪਤਾ ਲੱਗਦਾ ਜਦੋਂ ਮਾੜਾ ਮੋਟਾ ਪਿੱਛੇ ਨੂੰ ਧਿਆਨ ਜਾਂਦਾ ਵੀ ਭਾਲੂ ਫੇਰ ਨਾਲ ਤੁਰਿਆ ਹੋਇਆ ਆ ਸਾਡੇ। ਜਦੋਂ ਦੂਜੇ ਪਿੰਡ ਦੇ ਇਹਨੂੰ ਘੇਰ ਲੈਂਦੇ, ਫੇਰ ਇਹਨੂੰ ਵਿੱਚ ਵੜ ਕੇ ਛੁਡਵਾਉਣਾ ਪੈਂਦਾ ਆ ਵੀ ਨਾ ਕਰ ਹੁਣ, ਬੱਸ ਕਰ। ਤੇ ਦੂਸਰਾ ਇਹ ਜਦੋਂ ਅਸੀਂ ਇਹਦੀ ਸਪੋਰਟ 'ਚ ਇੱਦਾਂ ਹੋਈਏ ਨਾ, ਇਹਨੂੰ ਲੱਗੇ ਵੀ ਹਾਂ ਮੇਰੀ ਸਪੋਰਟ ਦੇ ਵਿੱਚ ਅੱਗੇ ਨੂੰ ਆਉਂਦੇ ਪਏ ਆ ਅਸੀਂ, ਫੇਰ ਇਹਨੇ ਹੋਰ ਜ਼ੋਰ ਜ਼ੋਰ ਨਾਲ ਭੌਂਕਣਾ, ਹੋਰ ਜ਼ੋਰ ਜ਼ੋਰ ਨਾਲ ਲੜਨ ਜਾਣਾ ਹਨਾ। ਜੇ ਜੇ ਉਹਨੂੰ ਲੱਗਿਆ ਨਾ ਵੀ ਬਸ ਹੁਣ ਇਹ ਪਿੱਛੇ ਚੱਲ ਗਈਆਂ, ਵੀ ਹੁਣ ਨਹੀਂ ਇਹਨੇ ਸਾਡੀ ਸਪੋਰਟ ਦੇ ਵਿੱਚ ਆਉਣਾ, ਫੇਰ ਇਹਨੇ ਅੱਖ ਜਿਹੀ ਬਚਾ ਕੇ ਝੂੰ ਝੂੰ ਦੀ ਇੱਕ ਵਾਰ ਕਰਕੇ ਫਿਰ ਵਾਪਸ ਆ ਜਾਣਾ। ਇਹ ਨਹੀਂ ਇਹ ਨਹੀਂ ਹੈ ਕਿ ਉਹਨੇ ਇਕੱਲੇ ਸਾਡੇ ਨਾਲ ਆਉਣਾ, ਜਿਹਨੇ ਜਿਹਨੇ ਵੀ ਪਿੰਡ ਦੇ ਵਿੱਚ ਬਾਹਰ ਜਾਣਾ ਨਾ, ਮਾੜਾ ਮੋਟਾ ਦੁਕਾਨ ਦਕੂਨ ਖੇਤਾਂ ਖੁੱਤਾਂ ਵੱਲ, ਉਹਨੇ ਸਾਰਿਆਂ ਦੇ ਨਾਲ ਹੀ ਜਾਣਾ ਆ, ਸਾਰਿਆਂ ਦੇ ਨਾਲ ਹੀ ਜਾਂਦਾ ਆ ਉਹ। ਮੈਂ ਆਪਣੀ ਸਹੇਲੀ ਨੂੰ ਕਹਿੰਦੀ ਸੀ, ਮੈਂ ਕਿਹਾ ਪਹਿਲਾਂ ਨਿਆਣਿਆਂ ਤੋਂ ਚੋਰੀ ਚੋਰੀ ਲੰਘਣਾ ਪੈਂਦਾ ਸੀਗਾ ਵੀ ਸੈਰ ਕਰਨ ਜਾਣਾ, ਨਿਆਣਿਆਂ ਨੂੰ ਕਿੱਥੇ ਚੱਕ ਕੇ ਲੈ ਕੇ ਜਾਣਾ, ਵੀ ਚੋਰੀ ਚੋਰੀ ਲੰਘ ਕੇ ਚੱਲਦੇ ਆ ਇੱਕ ਪਾਸੇ ਨੂੰ ਹੋ ਕੇ ਕੋਈ ਬਹਾਨਾ ਬਹੂਨਾ ਲਾ ਕੇ। ਹੁਣ ਦੇਖ ਲਓ, ਮੈਂ ਕਿਹਾ ਡੋਗੀਆਂ ਤੋਂ ਕੁੱਤਿਆਂ ਤੋਂ ਵੀ ਲੰਘ ਕੇ ਜਾਣਾ ਪੈਂਦਾ ਚੋਰੀ, ਵੀ ਇਹ ਵੀ ਕਿਤੇ ਸਾਡੇ ਪਿੱਛੇ ਪਿੱਛੇ ਨਾ ਆ ਜਾਣ। ਮੇਰੀ ਸਹੇਲੀਆਂ ਪਤਾ ਕੀ ਕਹਿੰਦੀਆਂ? ਕਹਿੰਦੀਆਂ ਤੇਰੇ ਕਰਕੇ ਆਉਂਦੇ ਇਹ, ਤੂੰ ਹੀ ਕਹਿੰਦੀ ਉਹਨਾਂ ਨੂੰ ਪੁੱਛ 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 ਕਰਦੀ ਰਹਿੰਦੀ ਆ, ਤਾਂ ਕਹਿੰਦੀ ਇਹ ਆਉਂਦੇ ਆ ਜ਼ਿਆਦਾਤਰ ਤੇਰੇ ਕਰਕੇ। ਕਹਿੰਦੇ ਜਿਸ ਦਿਨ ਪਏ ਨਾ ਕਿਸੇ ਨੂੰ ਤਾਂ ਤੇਰਾ ਨਾਮ ਲਾ ਦੇਣਾ, ਵੀ ਮੇਰੇ ਮੂਹਰੇ ਕਰਕੇ ਨਹੀਂ ਆਉਂਦੇ ਹੈਗੇ। ਉਹ ਤਾਂ ਉੱਦਾਂ ਹੈ ਵੀ ਚੱਲ ਮੇਰਾ ਜ਼ਿਆਦਾ ਪਿਆਰ ਆ ਜਾਨਵਰਾਂ ਦੇ ਨਾਲ, ਵੀ ਮੈਨੂੰ ਵਧੀਆ ਲੱਗਦੇ ਆ ਜਦੋਂ ਵੀ ਆਉਂਦੇ, ਖਾਜ ਖੂਜ ਜਿਹੀ ਕਰ ਦਿੰਦੀ ਹੁੰਦੀ ਆ ਇਹਦੇ ਕੰਨਾਂ ਕੁੰਨਾਂ ਸਿਰ ਸੁਰ ਕੋਲ, ਤਾਂ ਨਾ ਉਹ ਮਤਲਬ ਕਿ ਇੱਕ ਪਿਆਰ ਦੇ ਭੁੱਖੇ ਹੁੰਦੇ ਆ। ਭਾਲੂ, ਤੂੰ ਨਾ ਆਇਆ ਕਰ ਨਾਲ, ਠੀਕ ਆ? ਤੇਰੇ ਨਾਲ ਤੇਰੇ ਕਰਕੇ ਬੜੇ ਕਲੇਸ਼ ਪੈਂਦੇ ਆ।